ਲਾਲ ਲਕੀਰ ਦਾ ਤਾਂ ਮੇਨ ਇਹੀ ਹੁੰਦਾ ਜੀ ਵੀ ਇਹਦਾ ਕੋਈ ਫਰਦ ਵਗੈਰਾ ਨਹੀਂ ਹੁੰਦੀ ਹੈਗੀ।
ਠੀਕ ਆ।
ਜਿੱਥੇ ਖਸਰਾ ਨੰਬਰ ਕੋਈ ਪਿੰਡ ਨੂੰ ਦਿੱਤਾ ਹੁੰਦਾ, ਉੱਥੇ ਜ਼ਰੂਰ ਨਿਕਲ ਆਉਂਦੀ ਹੁੰਦੀ ਹੈ, ਜਿਵੇਂ ਆਬਾਦੀ ਨੂੰ ਦਿੱਤੇ ਹੁੰਦੇ ਨੇ ਨੰਬਰ ਕਈਆਂ ਦੇ।
ਹਾਂ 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 ਹਾਂ।
ਬਾਕੀ ਜਿਹੜੇ ਬਿਨਾਂ ਖਸਰਾ ਨੰਬਰ ਤੋਂ ਹੁੰਦੀ ਆ, ਉਹਨੂੰ ਲਾਲ ਲਕੀਰ ਕਹੀ ਜਾਂਦੀ।
ਠੀਕ।
ਦਿੱਤੇ ਹੁੰਦੇ ਨੇ ਵੀ ਇਹ ਇਹਦਾ ਜਿਵੇਂ ਰਸਤਿਆਂ ਦੇ ਲਾਲ ਨੇ, ਆ ਨੀਲੇ ਨੇ ਜਿਹੜੇ, ਇਹ ਇਹ ਪਾਣੀ ਦੇ ਨੇ, ਇਹ ਖਾਲ ਜਿਹੜਾ ਸਰਕਾਰੀ ਖਾਲ ਆ, ਇਹ ਨਹਿਰ ਵਗੈਰਾ ਜੋ ਵੀ ਖਾਲ ਜਾਂਦਾ ਉੱਥੋਂ।
ਅੱਛਾ ਜੀ। ਹਾਂਜੀ। ਹਾਂ। ਅੱਛਾ ਜੀ। ਠੀਕ ਆ ਜੀ। ਅੱਛਾ, ਜੇ ਆ ਥੋੜੀ ਜਿਹੀ ਨਹਿਰ ਵਾਲੀ ਪੱਟੀ ਚੌੜੀ ਕਰਤੀ ਇਹਨਾਂ ਨੇ।
ਹਾਂ ਹਾਂ ਹਾਂ, ਇਹ ਉਰੇ ਆ ਕੇ ਖਾਲ ਇਹ ਘਟ ਗਿਆ, ਦੋ ਬ- ਖਾਲ ਬਣ ਗਏ ਇਦਾਂ। ਇਹ ਸਾਰੇ ਨੀਲੇ ਰੰਗ ਨੇ ਜਿਹੜੇ ਖਾਲ ਦੇ ਨੇ, ਪੀਲੇ ਨੇ ਜਿਹੜੇ ਇਹ ਰਿਜ਼ਰਵ ਨੰਬਰ ਨੇ ਸਰਕਾਰੀ, ਸਾਮਲਾਟ ਹੋ ਗਈ, ਪਿੰਡ ਦਾ ਕੋਈ ਹੋਰ ਸਾਂਝੀ ਜਗ੍ਹਾ ਹੋ ਗਈ ਰਿਜ਼ਰਵ, ਜਿਵੇਂ ਸਕੂਲ ਹੋ ਗਿਆ, ਮੜੀਆਂ ਹੋ ਗਈਆਂ, ਕਬਰਸਤਾਨ ਹੋ ਗਿਆ, ਜੋ ਪਿੰਡ ਦੇ ਸਾਂਝੇ ਕੰਮਾਂ ਲਈ ਮੁਰੱਬਾਬੰਦੀ ਵੇਲੇ ਨੰਬਰ ਰਿਜ਼ਰਵ ਨੰਬਰ ਰੱਖੇ ਗਏ ਨੇ, ਉਹ ਪੀਲੇ ਦਿਖਾਏ ਹੋਏ ਨੇ ਇਸ ਨਕਸ਼ੇ 'ਚ।
ਠੀਕ ਹੈ ਜੀ। ਅੱਛਾ ਜੀ। ਠੀਕ ਆ। ਹਾਂ। ਠੀਕ ਬਾਈ।
ਬਾਕੀ ਇਹ ਪ੍ਰਾਈਵੇਟ ਜ਼ਮੀਨ ਆ ਆਮ ਲੋਕਾਂ ਦੀ। ਜਿਵੇਂ ਆਹ ਨੀਲਾ ਦਿਖਾਇਆ ਹੋਇਆ, ਇਹ ਹੋ ਗਿਆ ਛੱਪੜ ਦਾ ਨੰਬਰ ਹੈ ਇਹ।
ਹਾਂ। ਠੀਕ ਹੈ ਜੀ।
ਨੀਲੇ ਤੋਂ ਪਤਾ ਲੱਗਦਾ ਵੀ ਪਚਾਨਵੇਂ ਨੰਬਰ ਹੈ ਜਿਹੜਾ, ਇਹ ਟੋਬੇ ਦਾ ਨੰਬਰ ਹੈ ਪਿੰਡ ਦੇ ਦਾ। ਲਾਲ ਲਕੀਰ ਵਾਲਿਆਂ ਦਾ ਇਹਦੇ ਵਿੱਚ ਸਾਰਾ ਪਿੰਡ ਬੈਠਾ ਹੁੰਦਾ, ਘਰ ਨੇ, ਗਲੀਆਂ ਵਗੈਰਾ ਜੋ ਵੀ ਹੈ ਉਹ ਸਾਰੇ ਇਹਦੇ ਵਿੱਚ ਹੋ ਜਾਂਦੇ ਨੇ।
ਇਹਦੇ ਵਿੱਚ ਬਾਈ। ਠੀਕ ਆ। ਠੀਕ ਆ।
ਲਾਲ ਲਾਲ ਲਕੀਰ ਕਈਆਂ ਦੀ ਤਾਂ ਰਜਿਸਟਰੀ ਹੁੰਦੀ ਆ, ਸ਼ਹਿਰੀ ਪ੍ਰਾਪਰਟੀਆਂ ਦੀ ਤਾਂ ਜ਼ਿਆਦਾਤਰ ਹੁੰਦੀ ਆ, ਪਿੰਡਾਂ 'ਚ ਬਹੁਤ ਘੱਟ ਹੁੰਦੀਆਂ ਨੇ ਹੁੰਦੀਆਂ ਨੇ।
ਅੱਛਾ ਜੀ। ਉਹ ਕਿਵੇਂ ਜੀ? ਠੀਕ ਆ। ਹਾਂ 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 ਹਾਂ। ਠੀਕ ਆ। ਹਾਂ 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 ਹਾਂ।
ਜੇ ਤਾਂ ਰਜਿਸਟਰੀ ਤੁਹਾਡੇ ਕੋਲੇ ਹੈਗੀ ਆ, ਓਰੀਜਨਲ ਹੋਣੀ ਚਾਹੀਦੀ ਆ, ਫੇਰ ਤਾਂ ਉਹ ਤਾਂ ਲੋਨ ਹੋ ਜੂ, ਕੋਈ ਦਿੱਕਤ ਨਹੀਂ।
ਠੀਕ ਆ।
ਸਾਰੀਆਂ ਬੈਂ ਨਾ ਫੇਰ ਕੋਈ ਦਿੱਕਤ ਨਹੀਂ ਹੈਗੀ, ਲੋਨ ਹੋ ਜਾਂਦਾ, ਬੈਂਕਾਂ ਦੇ ਦਿੰਦੀਆਂ ਨੇ।
ਅੱਛਾ, ਉਹਦਾ ਨਹੀਂ ਕੋਈ ਦਿੱਕਤ ਹੈਗੀ। ਠੀਕ ਆ।
ਲੋਨ ਲੈਣ ਵਾਸਤੇ ਬੈਂਕ।